ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ 'ਚ ਆਪਾਂ ਗੱਲਬਾਤ ਕਰਾਂਗੇ ਪੇਪਰਾਂ ਬਾਰੇ, ਪੇਪਰ ਨਿਕਲ ਰਹੇ ਆ, ਅਪਾਇੰਟਮੈਂਟਾਂ ਬਾਰੇ ਗੱਲਬਾਤ ਕਰ ਲਾਂਗੇ ਕਿ ਅਪਾਇੰਟਮੈਂਟ ਤੁਸੀਂ ਕਿੱਦਾਂ ਲੈ ਸਕਦੇ ਜੇ, ਤੇ ਮਤਲਬ ਕਿ ਜਿਸ ਤਰੀਕੇ ਨਾਲ ਤੁਹਾਨੂੰ ਜਿਹੜੀ ਅਪਾਇੰਟਮੈਂਟ ਹੈ ਸਹੀ ਸਹੀ ਮਿਲੇ ਸਾਰਾ ਕੁਝ, ਤੇ nulle oste ਕੀ ਹਿਸਾਬ ਕਿਤਾਬ ਨਿਕਲ ਰਿਹਾ। ਤੇ ਇੱਕ ਚੀਜ਼ ਹੋਰ, ਬਿਨਾਂ ricevuteਆਂ ਤੋਂ, ਮਤਲਬ ਕਿ ਬਿਨਾਂ ਸਲਿੱਪਾਂ ਤੋਂ ਵੀ nulle oste ਮਿਲ ਰਹੇ ਆ। ਜਿਹੜੀ ਅਪਾਇੰਟਮੈਂਟ ਤੁਸੀਂ ਆਪ ਲੈਣੀ ਹੁੰਦੀ ਆ ਜਾਂ ਤੁਹਾਨੂੰ ਤੁਹਾਡਾ ਏਜੰਟ ਲੈ ਕੇ ਦਿੰਦਾ ਵਾ, ਇਹ ਸਾਰੇ ਟੌਪਿਕਾਂ ਬਾਰੇ ਆਪਾਂ ਗੱਲਬਾਤ ਕਰ ਲਾਂਗੇ ਇਸ ਵੀਡੀਓ ਦੇ ਵਿੱਚ। ਤੇ ਨਾਲ ਗੱਲਬਾਤ ਕਰ ਲਾਂਗੇ ਪੇਪਰ ਕਿੱਥੇ ਕਿੱਥੇ ਜਿਹੜੇ ਆ ਇਸ ਟਾਈਮ ਤੇ ਨਿਕਲ ਰਹੇ ਆ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਆ ਵੀਡੀਓ ਨੂੰ ਸਟਾਰਟ। ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ। ਤੇ ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਪਰ ਬੜੇ ਵੀਰਾਂ ਭਰਾਵਾਂ ਦੀ ਸ਼ਿਕਾਇਤ ਹੈਗੀ ਹੈ ਕਿ ਤੁਹਾਨੂੰ ਉੱਥੇ ਮੈਸੇਜ ਨਹੀਂ ਹੁੰਦਾ। ਉਹਦਾ ਆਪਾਂ ਹੱਲ ਇਹ ਕੱਢਿਆ ਕਿ ਉੱਥੇ ਮੈਂ ਪੋਸਟਾਂ ਵੀ ਪਾਈਆਂ, ਤੁਸੀਂ ਮੈਨੂੰ ਪੋਸਟ ਥੱਲੇ ਕਮੈਂਟ ਕਰ ਦਿਓ, ਭਾਵੇਂ ਇਕੱਲਾ ਹੈਲੋ ਦੇ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ, ਗੱਲਬਾਤ ਸ਼ੁਰੂ ਕਰਦੇ ਹਾਂ। ਆਪਣੇ ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਪੇਪਰਾਂ ਦੀ ਕਿ ਪੇਪਰ ਕਿੱਥੇ ਕਿੱਥੇ ਨਿਕਲ ਰਹੇ ਆ। 9 ਮੰਥ ਵਾਲੇ ਪੇਪਰ, ਸਾਲ ਵਾਲੇ ਪੇਪਰ ਤੇ ਡੋਮੈਸਟਿਕ ਪੇਪਰ। ਬੜੇ ਵੀਰਾਂ ਭਰਾਵਾਂ ਦੇ ਮੈਨੂੰ ਮੈਸੇਜ ਇਹ ਆ ਰਿਹਾ ਕਿ ਸਾਡਾ ਏਜੰਟ ਸਾਨੂੰ ਇਹ ਗੱਲ ਕਹਿ ਰਿਹਾ ਕਿ ਪੇਪਰ ਜਿਹੜੇ ਆ ਉਹ ਅਪ੍ਰੈਲ 'ਚ ਨਿਕਲਣੇ ਸ਼ੁਰੂ ਹੋਣੇ ਆ, ਹਾਲੇ ਪੇਪਰ ਨਹੀਂ ਨਿਕਲ ਰਿਹਾ, ਤੁਸੀਂ ਐਵੇਂ ਕਰੀ ਜਾਂਦੇ। ਵੀਰੇ, ਇਦਾਂ ਦੀ ਗੱਲ ਨਹੀਂ ਹੈਗੀ, ਪੇਪਰ ਨਿਕਲਣੇ ਹੋ ਗਏ ਆ ਸਟਾਰਟ। ਉਹ ਇੱਕ ਹਿਸਾਬ ਤੁਹਾਨੂੰ ਇੱਕ ਅੰਦਾਜ਼ਾ ਜਿਹਾ ਟਾਈਮ ਦੱਸ ਰਿਹਾ ਕਿ ਕਦੋਂ ਪੇਪਰ ਤੁਹਾਡੇ ਨਿਕਲ ਸਕਦੇ ਆ। ਉਹ ਚੀਜ਼ ਕਰਕੇ ਤੁਹਾਨੂੰ ਉਹ ਗੱਲ ਕਹਿ ਰਿਹਾ ਕਿ ਪੇਪਰ ਜਿਹੜੇ ਤੁਹਾਡੇ ਆ, ਉਹ ਇਹ ਨਹੀਂ ਕਹਿ ਰਹੇ ਕਿ ਪੇਪਰ ਨਿਕਲਣੇ ਸਟਾਰਟ ਹੋਣੇ, ਉਹ ਕਹਿੰਦੇ ਕਿ ਤੁਹਾਡੇ ਜਿਹੜੇ ਪੇਪਰ ਆ ਉਹ ਅਪ੍ਰੈਲ 'ਚ ਨਿਕਲਣਗੇ। ਇਹ ਨਹੀਂ ਕਿ ਪੇਪਰ ਨਿਕਲਣੇ ਜਿਹੜੇ ਆ ਉਹ ਅਪ੍ਰੈਲ 'ਚ ਹੀ ਸਟਾਰਟ ਹੋਣੇ ਆ। ਅਪ੍ਰੈਲ 'ਚ ਨਹੀਂ, ਪੇਪਰ ਨਿਕਲਣੇ ਹੋ ਗਏ ਆ ਸਟਾਰਟ, ਭਾਵੇਂ ਉਹ 9 ਮੰਥ ਵਾਲੇ ਆ, ਭਾਵੇਂ ਉਹ ਸਾਲ ਵਾਲੇ ਤੇ ਭਾਵੇਂ ਉਹ ਡੋਮੈਸਟਿਕ ਪੇਪਰ ਆ, ਪੇਪਰ ਸਾਰੇ ਹੀ ਨਿਕਲਣੇ ਜਿਹੜੇ ਆ ਉਹ ਸਟਾਰਟ ਹੋ ਗਏ ਆ। ਤੇ ਬੜੇ ਵੀਰਾਂ ਭਰਾਵਾਂ ਨੂੰ ਤੇ ਅਪਾਇੰਟਮੈਂਟਾਂ ਵੀ ਮਿਲ ਗਈਆਂ ਵਾ, ਬਲਕਿ ਜਿਨ੍ਹਾਂ ਨੇ ਪੇਪਰ ਨਿਕਲਣ ਤੋਂ ਬਾਅਦ nulle oste ਪਹੁੰਚ ਗਏ, ਉਹਨਾਂ ਕੋਲੋਂ ਉਹਨਾਂ ਨੇ ਬਾਅਦ ਵਿੱਚ ਆਪ ਅਪਾਇੰਟਮੈਂਟਾਂ ਲੈ ਲਈਆਂ ਜਾਂ ਏਜੰਟਾਂ ਦੇ ਰਾਹੀਂ ਅਪਾਇੰਟਮੈਂਟਾਂ। ਅਪਾਇੰਟਮੈਂਟਾਂ ਦੀ ਗੱਲਬਾਤ ਕਰ ਲਈਏ ਕਿ ਅਪਾਇੰਟਮੈਂਟ ਤੁਸੀਂ ਕਿੱਦਾਂ ਲੈ ਸਕਦੇ ਜੇ। ਤੇ ਜਿਹੜੀ ਅਪਾਇੰਟਮੈਂਟ ਆ ਉਹ ਕੀ ਕਰਦੇ ਆ, ਕਈ ਏਜੰਟ ਕੀ ਹੁੰਦੇ ਆ ਕਿ ਤੁਹਾਨੂੰ ਅਪਾਇੰਟਮੈਂਟ ਵੀ ਆਪ ਲੈ ਕੇ ਦਿੰਦੇ ਆ, ਠੀਕ ਹੈ। ਉਹ ਤਾਂ ਨਾਰਮਲੀ ਗੱਲ ਵੈਬਸਾਈਟ ਤੋਂ ਹੋਣੀ ਹੈ, ਭਾਵੇਂ ਬੰਦਾ ਇਟਲੀ 'ਚ ਬੈਠਾ ਵਾ, ਭਾਵੇਂ ਬੰਦਾ ਇੰਡੀਆ 'ਚ ਬੈਠਾ ਵਾ। ਉਹ ਤੁਸੀਂ ਆਪ ਵੀ ਅਪਲਾਈ ਕਰ ਸਕਦੇ ਜੇ, ਤੁਹਾਡਾ ਏਜੰਟ ਵੀ ਅਪਲਾਈ ਕਰ ਸਕਦਾ ਵਾ, ਜਾਂ ਤੁਹਾਨੂੰ nulla osta ਮਿਲਣ ਤੋਂ ਬਾਅਦ ਤੁਸੀਂ ਕੋਈ ਇੰਡੀਆ ਵਿੱਚ ਏਜੰਟ ਲੱਭ ਕੇ, ਕੈਫ ਵਾਲੇ ਕੋਈ ਵੀ ਤੁਸੀਂ ਉਹਦੇ ਬੰਦਾ ਹੋਵੇ, ਜਿਹੜਾ ਇਹ ਕੰਮ ਕਰਦਾ ਹੋਵੇ, ਤੁਸੀਂ ਉਹਨੂੰ ਕਹਿ ਕੇ ਆਪਣੀ ਜਿਹੜੀ ਅਪਾਇੰਟਮੈਂਟ ਬੁੱਕ ਕਰਵਾ ਸਕਦੇ ਜੇ, ਠੀਕ ਆ। ਬਾਕੀ ਇਹ ਪੱਕਾ ਨਹੀਂ ਕਿ ਜਾਂ ਤੁਹਾਡੇ ਏਜੰਟ ਨੇ ਤੁਹਾਨੂੰ ਅਪਾਇੰਟਮੈਂਟ ਲੈ ਕੇ ਦੇਣੀ ਆ, ਜਾਂ ਜੇ ਤੁਹਾਨੂੰ ਉਹ ਇਹ ਗੱਲ ਕਹਿ ਰਿਹਾ ਕਿ ਅਪਾਇੰਟਮੈਂਟ ਤੁਹਾਨੂੰ ਮੈਂ ਲੈ ਕੇ ਦੇਣੀ, ਉਹ ਝੂਠ ਬੋਲਣ ਦਿਆ ਵਾ। ਝੂਠ ਨਹੀਂ ਹੈ, ਕਈ ਏਜੰਟ ਕੀ ਕਰਦੇ ਆ, ਤੁਹਾਨੂੰ ਅਪਾਇੰਟਮੈਂਟ ਆਪ ਲੈ ਕੇ ਦਿੰਦੇ ਆ ਤੇ ਕਈ ਏਜੰਟ ਇਕੱਲਾ nulla osta ਹੀ ਸੈਂਡ ਕਰਦੇ ਆ। ਉਸ ਤੋਂ ਬਾਅਦ ਉਹਨਾਂ ਦੀ ਸਿਰਦਰਦੀ ਕੋਈ ਨਹੀਂ ਹੁੰਦੀ ਕਿ ਤੁਹਾਨੂੰ ਉਹਨਾਂ ਨੇ ਅਪਾਇੰਟਮੈਂਟ ਲੈ ਕੇ ਦੇਣੀ ਆ। ਅਪਾਇੰਟਮੈਂਟ ਤੁਸੀਂ ਆਪੇ ਲਓ, ਆਪੇ ਜਾਓ ਉੱਥੇ, ਤੁਹਾਡਾ ਕੋਈ ਡਾਕੂਮੈਂਟ ਘੱਟ ਵਾ, ਉਹਨਾਂ ਨੂੰ ਬਾਅਦ ਵਿੱਚ ਕੋਈ ਇੰਟਰਸਟ ਨਹੀਂ ਇਸ ਚੀਜ਼ ਨਾਲ। ਪਰ ਜਿਹੜੇ ਏਜੰਟ ਆਪ ਅਪਾਇੰਟਮੈਂਟ ਲੈ ਕੇ ਦਿੰਦੇ ਆ ਕਿ ਉਹਨਾਂ ਨੂੰ ਪਤਾ ਹੁੰਦਾ ਕਿ ਬੰਦੇ ਦਾ ਵੀਜ਼ਾ ਲਵਾਉਣਾ ਤੇ ਬੰਦੇ ਨੂੰ ਸੱਦਣਾ ਵਾ ਇੱਥੇ Italy ਦੇ ਵਿੱਚ, ਠੀਕ ਆ। ਬਾਕੀ ਜਿਹੜੀ ਅਪਾਇੰਟਮੈਂਟ ਆ ਉਹ ਤੁਸੀਂ ਆਪ ਵੀ ਬੁੱਕ ਕਰ ਸਕਦੇ ਜੇ ਘਰ ਬੈਠੇ ਵੀ, ਠੀਕ ਆ, ਵੈਬਸਾਈਟ ਦੇ ਉੱਤੋਂ ਤੁਹਾਡਾ ਏਜੰਟ ਵੀ ਬੁੱਕ ਕਰ ਸਕਦਾ। ਤੇ ਤੁਸੀਂ ਜੇਕਰ ਤੁਹਾਨੂੰ ਸਮਝ ਕੁਝ ਨਹੀਂ ਲੱਗਦੀ, ਤੁਸੀਂ ਕਿਸੇ ਨਾ ਕਿਸੇ ਬੰਦੇ ਨਾਲ ਗੱਲਬਾਤ ਕਰਕੇ ਕੋਈ ਜਿਹੜਾ ਏਜੰਟ ਜਿਹੜਾ ਇਹ ਕੰਮ ਕਰਦਾ ਵਾ, ਮਤਲਬ ਕਿ ਅਪਾਇੰਟਮੈਂਟ ਚੁੱਕਣ ਦਾ ਕੰਮ ਕਰਦਾ ਵਾ, ਉਹ ਤੁਹਾਨੂੰ ਅਪਾਇੰਟਮੈਂਟ ਚੁੱਕ ਕੇ ਦੇ ਸਕਦਾ। ਤੇ ਥੋੜ੍ਹਾ ਜਿਹਾ ਉੱਥੇ ਫੀਸ ਲੱਗੂ ਤੁਹਾਡੀ ਮਾੜੀ ਮੋਟੀ, ਜਿੰਨੀ ਫੀਸ ਲੈਂਦੇ ਆ ਉਹ, ਉਹ ਫੀਸ ਲੈ ਕੇ ਤੁਸੀਂ ਜਿਹੜੀ ਅਪਾਇੰਟਮੈਂਟ ਆ ਕਿਸੇ ਏਜੰਟ ਦੇ ਰਾਹੀਂ ਇੰਡੀਆ ਵਿੱਚ ਬੈਠੇ ਬੁੱਕ ਕਰਵਾ ਸਕਦੇ ਜੇ। ਅਪਾਇੰਟਮੈਂਟਾਂ ਮਿਲਣ ਕਦੋਂ ਦੇ ਦੀਆਂ ਵਾ? ਪਿਛਲੇ ਤੋਂ ਪਿਛਲੇ ਹਫਤੇ ਅਪਾਇੰਟਮੈਂਟਾਂ ਬੁੱਕ ਕਰਾਈਆਂ ਸੀ, ਮੇਰਾ ਇੱਕ ਯਾਰ ਮਿੱਤਰ ਆ, ਉਹਨੇ ਬੁੱਕ ਕਰਵਾਈਆਂ ਸੀ ਅਪਾਇੰਟਮੈਂਟਾਂ, ਦਿੱਲੀ ਦੇ ਕਰਾਈਆਂ ਅਪਾਇੰਟਮੈਂਟਾਂ ਬੁੱਕ, ਤੇ ਅਪਾਇੰਟਮੈਂਟਾਂ ਮਿਲੀਆਂ ਉਹਨਾਂ ਨੂੰ ਜੂਨ ਦੀਆਂ ਤੇ ਜੁਲਾਈ ਦੀਆਂ ਅਪਾਇੰਟਮੈਂਟਾਂ ਜਿਹੜੀਆਂ ਇਸ ਟਾਈਮ 'ਤੇ ਮਿਲ ਰਹੀਆਂ। ਜਿਹੜਾ ਹੁਣ ਬੁੱਕ ਕਰਦਾ ਵਾ ਉਹਨੂੰ ਮੇਰੇ ਹਿਸਾਬ ਨਾਲ ਤਾਂ ਜੁਲਾਈ ਤੇ ਜਾਂ ਜੁਲਾਈ ਤੋਂ ਬਾਅਦ ਦੀਆਂ ਅਪਾਇੰਟਮੈਂਟਾਂ ਮਿਲਣਗੀਆਂ, ਠੀਕ ਹੈ। ਕੋਈ ਹੋਊਗਾ ਜਿਹਨੂੰ ਮਿਲ ਜੂ ਜੂਨ ਦੀ ਅਪਾਇੰਟਮੈਂਟ, ਨਹੀਂ ਤਾਂ ਹੁਣ ਜੂਨ ਦਾ ਹੋਊਗਾ, ਕਿਉਂਕਿ ਪੇਪਰ ਉਸ ਤੋਂ ਬਾਅਦ ਬਹੁਤ ਨਿਕਲ ਆਏ ਤੇ ਅਪਾਇੰਟਮੈਂਟਾਂ ਜਿਹੜੀਆਂ ਵਾ ਉਹ ਬਹੁਤ ਬੁੱਕ ਕੀਤੀਆਂ ਵੀਰਾਂ ਭਰਾਵਾਂ ਨੇ, ਤੇ ਜਿਸ ਕਰਕੇ ਜਿਹੜੀ ਅਪਾਇੰਟਮੈਂਟ ਜੇਕਰ ਕੋਈ ਹੁਣ ਵੀਰ ਭਰਾ ਆਪਣਾ ਬੁੱਕ ਕਰੂਗਾ ਉਹਨੂੰ ਜੁਲਾਈ 'ਤੇ ਜਾਂ ਉਸ ਤੋਂ ਅਗਲੇ ਮਹੀਨੇ 'ਚ ਜਿਹੜੀ ਅਪਾਇੰਟਮੈਂਟ ਮਿਲਣ ਦੇ ਜਿਹੜੇ ਆ ਚਾਂਸ ਹੈਗੇ ਆ। ਬਾਕੀ ਇਹ ਨਹੀਂ ਕਿ ਜੇਕਰ ਤੁਹਾਡੇ ਪੇਪਰ ਹੁਣ ਨਿਕਲੇ ਆ ਤੇ ਤੁਹਾਨੂੰ ਅਪਾਇੰਟਮੈਂਟ ਜੁਲਾਈ ਦੀ ਮਿਲ ਰਹੀ ਆ ਜਾਂ ਉਸ ਤੋਂ ਬਾਅਦ ਅਗਸਤ ਦੀ ਮਿਲ ਰਹੀ ਆ, ਠੀਕ ਆ, ਉਹਦੇ 'ਚ ਤੁਹਾਡਾ ਕੋਈ ਟੈਨਸ਼ਨ ਲੈਣ ਤੁਹਾਡੀ ਕੋਈ ਗੱਲ ਨਹੀਂ ਹੈ, ਕਿਉਂਕਿ ਉਂਝ nulla osta ਦੀ ਵੈਲਿਡਿਟੀ ਹੁੰਦੀ ਆ ਸਿਰਫ ਤੇ ਸਿਰਫ 6 ਮਹੀਨਿਆਂ ਦੀ। ਪਰ ਜੇਕਰ ਅਪਾਇੰਟਮੈਂਟ ਤੁਹਾਨੂੰ 6 ਮਹੀਨੇ ਤੋਂ ਬਾਅਦ ਵੀ ਮਿਲ ਜਾਂਦੀ ਆ, ਠੀਕ ਹੈ, ਤੁਸੀਂ ਡੇਲੀ ਚੈੱਕ ਕਰਦੇ ਰਹੇ ਜੇ, ਤੁਹਾਡੀ ਉਹਦੇ ਵਿੱਚ ਕੋਈ ਗਲਤੀ ਨਹੀਂ ਆ, ਫਿਰ ਤੁਹਾਡਾ ਭਾਵੇਂ nulla osta expire ਵੀ ਹੋਇਆ ਹੋਵੇ ਉਹਦੇ 'ਤੇ ਵੀ ਵੀਜ਼ਾ ਲੱਗਣ ਦੇ ਫੁੱਲ ਬਟਾ ਫੁੱਲ ਚਾਂਸ ਵਾ, ਜੇਕਰ ਬਾਕੀ ਸਾਰਾ ਕੁਝ ਸਹੀ ਹੋਵੇ। ਜਿਵੇਂ ਪਿਛਲੇ ਸਾਲ ਹੋਇਆ ਸੀ, ਅਪਾਇੰਟਮੈਂਟਾਂ ਓਪਨ ਨਹੀਂ ਹੋਈਆਂ ਸੀ ਤੇ ਬੜੇ ਵੀਰਾਂ ਭਰਾਵਾਂ ਦੇ nulla osta expire ਹੋ ਗਏ ਸੀ। ਜਿਵੇਂ ਮਤਲਬ ਕਿ 6 ਮਹੀਨਿਆਂ ਦੀ ਡੇਟ ਹੁੰਦੀ ਆ ਤੇ 6 ਮਹੀਨੇ ਤੋਂ ਜ਼ਿਆਦਾ ਜ਼ਿਆਦਾ ਟਾਈਮ ਲੰਘ ਗਏ ਸੀ, ਉਸ ਤੋਂ ਬਾਅਦ ਅਪਾਇੰਟਮੈਂਟਾਂ ਮਿਲੀਆਂ, ਜਿਨ੍ਹਾਂ ਦਾ ਸਾਰਾ ਕੁਝ ਸਹੀ ਸੀ ਉਹਨਾਂ ਨੂੰ ਚਲੋ ਵੀਜ਼ੇ ਮਿਲ ਗਏ, ਪਰ ਜਿਨ੍ਹਾਂ ਦਾ ਕੁਝ ਹੋਰ ਗਲਤ ਸੀ, ਭਾਵੇਂ ਉਹਨਾਂ ਦਾ nulla osta expire ਸੀ ਜਾਂ ਨਹੀਂ ਐਕਸਪਾਇਰ ਸੀ, ਤਾਂ ਉਹਨਾਂ ਦਾ ਵੀਜ਼ਾ ਜਿਹੜਾ ਬਾਅਦ ਵਿੱਚ ਨਹੀਂ ਲੱਗਾ। ਇਸ ਕਰਕੇ ਆਪਾਂ ਇਹਦਾ ਚੱਕਰ ਨਹੀਂ ਕੋਈ ਕਿ ਤੁਹਾਡੀ ਨਹੀਂ ਗਲਤੀ ਇਹਦੇ ਵਿੱਚ ਕਿ ਅਪਾਇੰਟਮੈਂਟ ਜੇ ਇੰਨੀ ਲੇਟ ਮਿਲ ਰਹੀ ਆ ਜਾਂ ਤੁਹਾਡਾ nulla osta ਅਗਾਂਹ ਆਉਣ ਵਾਲੇ ਸਮੇਂ 'ਚ ਐਕਸਪਾਇਰ ਹੋ ਜੇ, ਉਹ 'ਚ ਤੁਹਾਡੀ ਕੋਈ ਗਲਤੀ ਨਹੀਂ ਆ, ਉਹ ਉਹਨਾਂ ਦੀ ਗਲਤੀ ਆ ਕਿ ਉਹਨਾਂ ਦੀ ਗਲਤੀ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਉਹ ਵੀ ਤੁਹਾਨੂੰ ਜੇਕਰ ਉਹਨਾਂ ਦੀ ਗਲਤੀ ਤਾਂ ਵਾ ਕਿ ਜੇਕਰ ਤੁਹਾਡੇ ਬਾਅਦ ਵਿੱਚ nulla osta expire 'ਤੇ ਵੀਜ਼ਾ ਨਾ ਲਾ ਕੇ ਦੇਣ, ਉਹ ਤੁਹਾਨੂੰ nulla osta expire 'ਤੇ ਵੀ ਵੀਜ਼ਾ ਜਿਹੜਾ ਵਾ ਲਾ ਕੇ ਦਿੰਦੇ ਆ। ਇਸ ਕਰਕੇ ਟੈਨਸ਼ਨ ਨਾ ਲਓ, ਜਿਹੜੇ ਵੀਰ ਭਰਾ ਅਪਾਇੰਟਮੈਂਟ ਬੁੱਕ ਕਰ ਰਹੇ ਆ, ਬਸ ਤੁਹਾਨੂੰ ਅਪਾਇੰਟਮੈਂਟ ਮਿਲਣੀ ਚਾਹੀਦੀ ਹੈ, ਉਹ ਭਾਵੇਂ ਮਿਲ ਜੇ ਜੂਨ ਦੀ ਮਿਲ ਜੇ, ਜੁਲਾਈ ਦੀ ਮਿਲ ਜੇ, ਅਗਸਤ ਦੀ ਮਿਲ ਜੇ, ਬਸ ਤੁਹਾਨੂੰ ਅਪਾਇੰਟਮੈਂਟ ਮਿਲਣੀ ਚਾਹੀਦੀ ਹੈ, ਬਾਕੀ ਤੁਹਾਨੂੰ ਕੋਈ ਇੰਟਰਸਟ ਨਹੀਂ ਹੈਗਾ। ਬਾਕੀ ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ ਜਿਹੜੇ ਪੇਪਰ ਆ ਉਹ ਜਿਹੜੇ 9 ਸਭ ਤੋਂ ਜ਼ਿਆਦਾ ਪੇਪਰ ਜਿਹੜੇ ਨਿਕਲ ਰਿਹਾ, ਜਿਨ੍ਹਾਂ ਦੀ ਮੈਨੂੰ ਅਪਡੇਟ ਮਿਲੀ ਆ, ਉਹ ਹੈਗੇ ਆ 9 ਮੰਥ ਵਾਲੇ, ਠੀਕ ਆ। 9 ਮੰਥ ਵਾਲੇ ਪੇਪਰ ਜਿਹੜੇ ਆ ਉਹ ਸਭ ਤੋਂ ਜ਼ਿਆਦਾ ਨਿਕਲ ਰਿਹਾ, ਉਸ ਤੋਂ ਬਾਅਦ ਡੋਮੈਸਟਿਕ ਵਾ, ਉਹ ਚਲੋ ਨਿਕਲ ਤਾਂ ਉਹ ਵੀ ਰਹੇ ਆ, ਸਾਲ ਵਾਲੇ ਪੇਪਰ ਵੀ ਨਿਕਲ ਰਹੇ ਆ, ਪਰ 9 ਮੰਥ ਵਾਲਿਆਂ ਦੇ ਪ੍ਰਤੀ ਜਿਹੜੇ ਪੇਪਰ ਆ ਉਹ ਦੋਵੇਂ ਘੱਟ ਨਿਕਲ ਰਹੇ ਆ, ਠੀਕ ਆ। ਤੇ ਇੱਕ ਮਿੰਟ, ਤੇ ਇੱਕ ਮੇਰੇ ਵੀਰ ਭਰਾ ਜ਼ਰੂਰੀ ਗੱਲ ਹੋਰ, ਇਹ ਤੁਸੀਂ ਥੋੜ੍ਹੀ ਜਿਹੀ ਗੌਰ ਕਰਿਓ ਇਸ ਚੀਜ਼ ਦੇ ਉੱਤੇ। ਇਹ ਗੱਲ ਹੈਗੀ ਹੈ ਕਿ ਜਿਹੜੇ ਵੀਰਾਂ ਭਰਾਵਾਂ ਨੇ ਪੇਪਰ ਫਿਲ ਕਰਾਏ ਆ, 9 ਮੰਥ ਵਾਲੇ ਜਾਂ ਸਾਲ ਵਾਲੇ ਜਾਂ ਡੋਮੈਸਟਿਕ ਪੇਪਰ ਫਿਲ ਕਰਾਏ, ਜਿਹੜੇ ਵੀ ਪੇਪਰ ਫਿਲ ਕਰਾਏ ਆ, ਤੁਸੀਂ ਜਦੋਂ ਆਪਣੀ ਅੰਬੈਸੀ ਵਿੱਚ ਪੇਪਰ ਖੜਨੇ ਆ, ਤੁਸੀਂ ਉਹ ਹੀ ਚੀਜ਼ ਦੀ ਮਤਲਬ ਕਿ ਆਪਾਂ ਕਹਿ ਲਈਏ ਕਿ ਆਪਣਾ ਤਜਰਬਾ ਖੜਨਾ ਵਾ ਨਾਲ ਜਿਹੜਾ ਤੁਹਾਡੇ ਪੇਪਰ ਆ। ਇਹ ਨਹੀਂ ਕਿ ਜੇਕਰ ਤੁਹਾਡੇ ਪੇਪਰ ਕੰਸਟਰਕਸ਼ਨ ਵਾਲੇ, ਤੁਸੀਂ ਆਪਣਾ ਜਿਹੜਾ ਤਜਰਬਾ ਵਾ, ਜਿਹਨੂੰ ਆਪਾਂ ਕਹਿ ਦਿੰਦੇ ਕਿ ਆਪਣਾ ਐਕਸਪੀਰੀਅੰਸ ਆ, ਉਹ ਤੁਸੀਂ ਲੈ ਜਾਓ ਇਹ ਖੇਤੀਬਾੜੀ ਵਾਲਾ, ਉਸ 'ਤੇ ਵੀ ਰਿਫਿਊਜ਼ਲ ਜਿਹੜੀ ਆ ਉਹ ਇਸ ਟਾਈਮ 'ਤੇ ਪੈ ਰਹੀ ਆ। ਬੜੇ ਵੀਰਾਂ ਭਰਾਵਾਂ ਦੀ ਰਿਫਿਊਜ਼ਲ ਪਈ ਹੈ ਜਿਨ੍ਹਾਂ ਨੇ 2024 ਵਿੱਚ ਪੇਪਰ ਫਿਲ ਕੀਤੇ ਸੀ, ਪੇਪਰ ਨਿਕਲ ਗਏ, ਅਪੁਆਇੰਟਮੈਂਟਾਂ ਮਿਲੀਆਂ, ਬੜੇ ਔਖੇ ਹੋ ਕੇ ਅਪੁਆਇੰਟਮੈਂਟਾਂ ਲਈਆਂ। ਉਸ ਤੋਂ ਬਾਅਦ ਪੰਗਾ ਕੀ ਪਿਆ, ਪੇਪਰ ਹੈਗੇ ਸੀ ਦੂਜੇ ਵਾਲੇ ਕੰਸਟਰਕਸ਼ਨ ਵਾਲੇ, ਠੀਕ ਆ, ਤੇ ਉਹਨਾਂ ਨੇ ਐਕਸਪੀਰੀਅੰਸ ਨਾਲ ਆਪਣਾ ਲਾਤਾ 5-5 ਸਾਲ ਦਾ ਕਿ ਸਾਨੂੰ ਖੇਤੀਬਾੜੀ ਦਾ ਐਕਸਪੀਰੀਅੰਸ ਆ। ਪਹਿਲਾਂ ਕੀ ਸੀ, ਪਹਿਲਾਂ ਵੀਜ਼ੇ ਮਿਲ ਜਾਂਦੇ ਸੀ ਇੱਦਾਂ ਹੀ ਕਿ ਭਾਵੇਂ ਐਕਸਪੀਰੀਅੰਸ ਤੁਸੀਂ ਕੋਈ ਹੋਰ ਵੀ ਲੈ ਆਉਂਦੇ ਤਾਂ ਵੀਜ਼ਾ ਮਿਲ ਜਾਂਦਾ ਹੁੰਦਾ ਸੀ, ਪਰ ਹੁਣ ਜਿਹੜੇ ਵਾ ਵੀਜ਼ੇ ਨਹੀਂ ਮਿਲਦੇ ਜੇ, ਰਿਫਿਊਜੀਆਂ ਮਿਲਦੀਆਂ ਜੇ। ਬੜੇ ਵੀਰਾਂ ਭਰਾਵਾਂ ਨੂੰ ਰਿਫਿਊਜੀ ਮਿਲਣੀਆਂ ਵਾ। ਤੇ ਇਸ ਸਾਲ ਮੈਂ ਤੁਹਾਨੂੰ ਗਰੰਟੀ ਨਾਲ ਇਹ ਗੱਲ ਕਹਿ ਦਿੰਦਾ ਵਾਂ, ਕਿਉਂਕਿ ਪਿਛਲੇ ਸਾਲ ਵੀ ਇੱਦਾਂ ਹੀ ਹੋਇਆ ਵਾ, ਬੜੇ ਵੀਰਾਂ ਭਰਾਵਾਂ ਨੂੰ ਇਹ ਗੱਲ ਦਾ ਪਤਾ ਨਹੀਂ ਆ। ਜੇਕਰ ਤੁਸੀਂ ਆਪਣੇ ਰਿਫਿਊਜੀ ਨਹੀਂ ਲੈਣਾ ਚਾਹੁੰਦੇ ਜੇ, ਆਪਣੇ ਏਜੰਟ ਨਾਲ ਗੱਲਬਾਤ ਕਰਕੇ ਕਲੀਅਰ ਤੌਰ 'ਤੇ ਉਹਨੇ ਗੱਲ ਪੁੱਛ ਕੇ ਕਿ ਤੁਹਾਡੇ ਪੇਪਰ ਹੈਗੇ ਕਿਹੜੇ ਆ, ਠੀਕ ਹੈ, ਕਿਉਂਕਿ ਪੇਪਰ ਤੁਹਾਨੂੰ ਦੱਸਦੇ ਨਹੀਂ। ਕਈ ਵਾਰ ਕੀ ਹੁੰਦਾ ਵਾ, ਇੱਕ ਪੇਪਰ ਇੱਥੇ ਹੁੰਦੇ ਕਿ ਜਿਹੜੇ ਬਿਨਾਂ ਕੋਟੇ ਤੋਂ ਹੁੰਦੇ ਆ ਕਿ ਪੇਪਰ ਉਹ ਖੋਲ੍ਹਦੇ ਨਹੀਂ, ਉਹ ਖੁੱਲ੍ਹੇ ਹੀ ਰਹਿੰਦੇ ਵਾ। ਕਈ ਵਾਰ ਤੁਹਾਡੇ ਉਹਨਾਂ ਵਿੱਚ ਭਰ ਕੇ ਅਤੇ ਬਾਅਦ ਵਿੱਚ ਤੁਹਾਨੂੰ ਕਹਿੰਦੇ ਤੁਹਾਡੇ ਪੇਪਰ ਸਾਲ ਵਾਲੇ ਆ, ਤੁਹਾਡੇ ਪੇਪਰ ਡੋਮੈਸਟਿਕ, ਤੁਹਾਨੂੰ ਦੱਸਦੇ ਨਹੀਂ ਆ, ਠੀਕ ਆ। ਤੁਸੀਂ ਤਾਂ ਬਾਅਦ ਵਿੱਚ ਆਪਣਾ ਐਕਸਪੀਰੀਅੰਸ ਕੋਈ ਹੋਰ ਲਾ ਦਿੰਦੇ ਜੇ, ਜਾਂ ਤੁਸੀਂ ਕੋਈ ਮਾੜਾ ਮੋਟਾ ਡਾਕੂਮੈਂਟ ਗਲਤ ਲੈ ਗਏ ਤੇ ਤੁਹਾਡਾ ਜਿਹੜਾ ਵਾ ਰਿਫਿਊਜੀ ਪੈ ਜਾਣੀ ਆ। ਇਸ ਵਾਰ ਵੀ ਇੱਦਾਂ ਬਹੁਤ ਹੋਣਾ ਵਾ, ਪਰ ਜੇਕਰ ਤੁਸੀਂ ਹੁਣ ਤੋਂ ਹੀ ਥੋੜ੍ਹੇ ਜਿਹੇ ਇਸ ਚੀਜ਼ ਵੱਲ ਧਿਆਨ ਦੇ ਕੇ ਜਿਹੜੇ ਤੁਹਾਡੇ ਪੇਪਰ ਆ ਉਹਦਾ ਹੀ ਆਪਣਾ ਮਤਲਬ ਕਿ ਐਕਸਪੀਰੀਅੰਸ ਨਾਲ ਖੜੋਗੇ ਤਾਂ ਵਧੀਆ ਰਹੋਗੇ, ਵਧੀਆ ਰਹੋਗੇ ਕਿ ਮਤਲਬ ਤੁਹਾਨੂੰ ਜਿਹੜਾ ਵੀਜ਼ਾ ਲੱਗਣ ਦੇ ਜਿਹੜੇ ਚਾਂਸ ਤੁਹਾਡੇ ਉਹ ਜ਼ਿਆਦਾ ਹੋਣਗੇ। ਐਕਸਪੀਰੀਅੰਸ ਉਹ ਹੀ ਖੜੋ ਜਿਹੜੇ ਤੁਹਾਡੇ ਪੇਪਰ ਆ, ਉਸ ਤੋਂ ਬਗੈਰ ਐਕਸਪੀਰੀਅੰਸ ਦੂਜਾ ਕੋਈ ਨਾਲ ਆਪਣੇ ਨਾ ਲਾਓ, ਰਿਫਿਊਜੀ ਨਹੀਂ ਤਾਂ ਤੁਹਾਨੂੰ ਮਿਲ ਜਾਣੀ ਜੀ। ਲਓ ਵੀ ਮਿੱਤਰੋ, ਇਸ ਵੀਡੀਓ ਸਿਰਫ ਇੰਨਾ ਹੀ। ਟੈਨਸ਼ਨ ਨਾ ਲਓ, ਪੇਪਰ ਨਿਕਲ ਰਹੇ ਆ। ਜਿਹੜੇ ਜਿਹੜੇ ਏਜੰਟ ਤੁਹਾਨੂੰ ਕਹਿ ਰਹੇ ਆ ਕਿ ਪੇਪਰ ਨਹੀਂ ਨਿਕਲ ਰਹੇ, ਉਹਨਾਂ ਦੀ ਗੱਲ ਸੁਣੋ, ਪਰ ਉਹ ਤੁਹਾਨੂੰ ਇਹ ਮੇਰੇ ਹਿਸਾਬ ਨਾਲ ਤੁਹਾਨੂੰ ਇਹ ਗੱਲ ਨਹੀਂ ਕਹਿ ਰਹੇ ਹੋ ਕਿ ਤੇ ਪੇਪਰ ਨਿਕਲ ਨਹੀਂ ਰਹੇ, ਉਹ ਤੁਹਾਨੂੰ ਇਹ ਗੱਲ ਕਹਿ ਰਹੇ ਕਿ ਤੁਹਾਡੇ ਜਿਹੜੇ ਪੇਪਰ ਆ ਉਹ ਅਪ੍ਰੈਲ 'ਚ ਨਿਕਲਣਗੇ। ਹੁਣ ਕਈ ਮੈਨੂੰ ਵੀਰਾਂ ਭਰਾਵਾਂ ਦੇ ਮੈਸੇਜ ਆਉਂਦੇ ਆ ਕਿ ਅਪ੍ਰੈਲ 'ਚ ਪੇਪਰ ਨਿਕਲਣਗੇ, ਸਾਡਾ ਏਜੰਟ ਇੱਦਾਂ ਕਹਿ ਰਿਹਾ ਵਾ, ਤੁਸੀਂ ਝੂਠ ਬੋਲੀ ਜਾਂਦੇ ਜੇ ਕਿ ਪੇਪਰ ਤਾਂ ਹਾਲੇ ਨਿਕਲ ਨਹੀਂ ਰਹੇ। ਇੱਦਾਂ ਦੀ ਮੇਰੇ ਕੋਈ ਗੱਲ ਨਹੀਂ ਆ, ਪੇਪਰ ਨਿਕਲ ਰਹੇ ਆ। ਉਹ ਤੁਹਾਡਾ ਏਜੰਟ ਤੁਹਾਨੂੰ ਇਹ ਗੱਲ ਕਹਿ ਰਿਹਾ ਹੋ ਸਕਦਾ ਵਾ ਕਿ ਪੇਪਰ ਜਿਹੜੇ ਆ, ਤੁਹਾਡੇ ਪੇਪਰ ਜਿਹੜੇ ਭਰੇ ਆ ਉਹ ਅਪ੍ਰੈਲ 'ਚ ਨਿਕਲਣ। ਬਾਕੀ ਇਹ ਨਹੀਂ ਕਿ ਪੱਕਾ ਅਪ੍ਰੈਲ 'ਚ ਨਿਕਲਣੇ। ਹੋ ਸਕਦਾ ਤੁਹਾਨੂੰ ਅੱਜ ਹੀ ਮੈਸੇਜ ਆਏ ਤੁਹਾਡੇ ਵਕੀਲ ਦਾ ਜਾਂ ਤੁਹਾਡੇ ਏਜੰਟ ਦਾ ਕਿ ਪੇਪਰ ਤੁਹਾਡੇ ਜਿਹੜੇ ਵਾ ਉਹ ਨਿਕਲ ਗਏ ਆ, ਜਾਂ ਉਹਨਾਂ ਵੱਲੋਂ ਕੋਈ ਮੇਲ ਆ ਗਈ ਆ ਕਿ ਮੈਂ Nulla Osta ਲੈਣ ਚੱਲਿਆ ਵਾਂ, ਜਾਂ ਤੁਹਾਨੂੰ Nulla Osta send ਕਰ ਦਿਓ। ਇਹ ਸਾਰਾ ਕੁਝ ਪਤਾ ਲੱਗੂਗਾ ਜਦੋਂ ਤੁਹਾਡਾ ਵਕੀਲ ਨੂੰ ਕੋਈ ਨਾ ਕੋਈ ਉਹਨਾਂ ਵੱਲੋਂ ਮੇਲ ਆਊਗੀ। ਉਹ ਮੇਲ ਭਾਵੇਂ ਅੱਜ ਆ ਜੇ, ਭਾਵੇਂ ਕੱਲ੍ਹ ਆ ਜੇ, ਭਾਵੇਂ ਹਫ਼ਤੇ ਬਾਅਦ ਆ ਜੇ, ਭਾਵੇਂ 2 ਹਫ਼ਤਿਆਂ ਬਾਅਦ ਆ ਜੇ। ਲਓ ਵੀ ਮਿੱਤਰੋ, ਇਸ ਵੀਡੀਓ ਸਿਰਫ ਇੰਨਾ ਹੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ 'ਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।